ਹਾਂਜੀ ਸਰ, ਨਾਮ ਤੁਹਾਡਾ?
ਸੋਨਾ ਸਿੰਘ।
ਸੋਨਾ ਸਿੰਘ ਜੀ, ਪਾਣੀ ਬਹੁਤ ਜ਼ਿਆਦਾ ਆ ਗਿਆ ਇਸ ਇਲਾਕੇ ਦੇ ਵਿੱਚ, ਕਿਹੜਾ ਪਿੰਡ ਹੈ ਔਰ ਕਿੱਦਾਂ ਦੇ ਹਾਲਾਤ?
ਹਾਂਜੀ ਹਾਂਜੀ। ਢਾਣੀ ਸੱਦਾ ਸਿੰਘ ਜੀ, ਵੱਲੇ ਸ਼ਾਹ ਠਾੜ, ਮਾਝ ਹਸਤਾ ਕਲਾਣ।
ਜੀ। ਜੀ। ਜੀ।
ਪਾਣੀ ਆ, ਪਰੇਸ਼ਾਨ ਹੀ ਨੇ ਹੁਣ ਸਾਰੇ ਲੋਕ ਸਰ। ਹਾਂ, ਕੋਈ ਚਾਰਾ ਨਹੀਂ ਹੈ ਪਸ਼ੂਆਂ ਵਾਸਤੇ।
ਜੀ।
ਆ ਡੁੱਬ ਗਿਆ ਹੈ ਸਾਰਾ ਇਲਾਕਾ, ਪਰੇਸ਼ਾਨ ਨੇ।
ਜੀ।
ਪਾਣੀ ਆ ਹੁਣ ਤੇਰੇ ਸਾਹਮਣੇ ਹੀ ਹੈ ਸਰ, ਵੇਖੋ।
ਜੀ।
ਬਹੁਤ ਵੱਡਾ ਵੱਡਾ ਪਾਣੀ ਹੈ, ਤਿੰਨ ਤਿੰਨ ਫੁੱਟ ਹੋਇਆ ਖੜਾ ਪਾਣੀ।
ਜੀ। ਅ, ਪਿੱਛੇ ਵੇ ਖਤਮ ਹੀ ਹੋ ਗਿਆ ਸੀ, ਬਿਲਕੁਲ ਬਿਲਕੁਲ।
ਹਾਂ, ਝੋਨਾ ਵੀ ਆ ਸਾਰਾ ਖਤਮ ਹੀ ਹੋ ਗਿਆ, ਵੇਖੋ। ਹਾਂਜੀ, ਤਕਰੀਬਨ ਹੁਣ ਜ਼ਿਆਦਾ ਨਹੀਂ ਤਾਂ ਹਜ਼ਾਰ ਏਕੜ ਦੇ ਹਿਸਾਬ ਨਾਲ ਖਤਮ ਹੋਇਆ ਪਿਆ।
ਪਾਣੀ ਜਿਹੜਾ ਝੋ ਇਸ ਇਲਾਕੇ ਦੇ ਵਿੱਚ।
ਹਾਂਜੀ ਹਾਂਜੀ, ਝੋਨਾ ਖਤਮ ਹੈ।
ਜੀ। ਅ, ਅ, ਗੱਲ ਕਰੀਏ ਤਾਂ ਪਿੱਛੇ ਤੁਹਾਡਾ ਘਰ ਵੀ ਹੈ, ਇਹ ਵੀ ਪਾਣੀ ਦੀ ਲਪੇਟ ਵਿੱਚ ਆ ਚੁੱਕਿਆ ਹੈ।
ਇਹ ਪਾਣੀ ਦੇ ਵਿੱਚ ਲਪੇਟ ਦੇ ਸਾਰਾ ਆਇਆ। ਦੋ ਹਜ਼ਾਰ ਤੇਈ ਚ ਵੀ ਨਹੀਂ ਕੋਈ ਸ਼ੈ ਮਿਲੀ।
ਜੀ।
ਪਰਸੈਂਟਾਂ ਦੇ ਹਿਸਾਬ ਨਾਲ ਲਿਖ ਲਗਾਏ ਨੇ, ਸੁੱਕ ਵਾਲੇ ਮਕਾਨ ਚਾਲ ਗਏ ਨੇ ਤੇ ਸਾਡਾ ਤਾਂ ਵੇਖ ਲਓ, ਚਾਰ ਚੁਫੇਰੇ ਪਾਣੀ ਹੈ ਤਾਂ ਵੀ ਨਹੀਂ ਮਿਲਿਆ।
ਜੀ। ਜੀ।
ਹੁਣ ਵੀ ਨਹੀਂ ਕੋਈ ਪ੍ਰਸ਼ਾਸਨ ਕਿਸੇ ਤਰ੍ਹਾਂ ਦੀ ਸਹੂਲਤ ਮਿਲੀ।
ਇਹ ਜਿਹੜੀ ਆ ਤੁਹਾਡੇ ਅ, ਸੜਕ ਜੋੜਦੀ ਹੈ ਲਿੰਕ, ਤੁਹਾਡੀ ਢਾਣੀ ਦਾ ਵੀ ਟੁੱਟ ਹੀ ਚੁੱਕਿਆ, ਤਾਂ ਕਿੱਦਾਂ ਸਰਵਾਈਵ ਕਰਦੇ ਹੋ, ਕਿੱਦਾਂ ਆਉਣ ਜਾਣ ਹੁੰਦਾ ਹੈ?
ਸਰਵਾਈਵਲ ਸਰ ਕਿਸ਼ਤੀ ਤੇ ਜਾਵੀਦਾ, ਬੇੜੀ ਤੇ।
ਬੇੜੀ ਤੇ ਜਾਂਦੇ ਹੋ, ਤਾਂ ਕੀ ਔਖਿਆਈ ਹੁੰਦੀ ਹੈ ਵੀ ਜਦੋਂ ਬੇ-
ਹਾਂਜੀ ਸਰ। ਔਖਿਆਈ ਇਹੀ ਹੈ ਸਰ, ਕੋਈ ਰਾਸ਼ਨ ਕਿਸੇ ਤਰ੍ਹਾਂ ਲਿਆਉਣਾ ਹੋਵੇ, ਪਰੇਸ਼ਾਨੀ ਹੈ ਸਰ।
ਜੀ। ਜੀ। ਫਿਰ ਨਿੱਕੇ ਨਿੱਕੇ ਬੱਚੇ ਵੀ ਹੈ, ਸਕੂਲ ਕਿੱਦਾਂ ਕਿਸ ਤਰ੍ਹਾਂ?
ਹਾਂਜੀ,
ਮੰਨ ਲਓ
ਸਕੂਲ ਵੀ ਔਖੇ ਨੇ ਸਰ, ਕੋਈ ਨਹੀਂ ਜਾ ਰਹੇ ਬੱਚੇ।
ਬਿਜਲੀ ਚੱਲ ਰਹੀ ਹੈ?
ਬਿਜਲੀ ਚੱਲ ਰਹੀ ਚੌਵੀ ਘੰਟੇ।
ਜੀ। ਹੋਰ ਕੀ ਕੀ ਮੁਸ਼ਕਲਾਂ ਆ ਰਹੀਆਂ ਜਿਹੜੀਆਂ ਇਸ ਇਲਾਕੇ ਦੇ ਵਿੱਚ ਕਾਫੀ ਜ਼ਿਆਦਾ ਪਾਣੀ ਦੂਰ ਦੂਰ ਤੱਕ ਜਿਹੜਾ ਭਰਿਆ ਹੋਇਆ?
ਮੁਸ਼ਕਲਾਂ ਦਾ ਸਰ ਹੁਣ ਉਹਦੇ ਸਾਹਮਣੇ ਹੈ ਵੀ ਝੋਨਾ ਖਤਮ ਹੋ ਗਿਆ, ਮੁਸ਼ਕਲਾਂ ਹੀ ਨੇ, ਪ- ਪੱਠੇ ਖਤਮ ਹੋ ਗਏ, ਚਾਰਾ ਮਿਲ ਨਹੀਂ ਰਿਹਾ।
ਜੀ। ਜੀ।
ਹਾਂਜੀ, ਪਸ਼ੂਆਂ ਲਈ ਜਾਂ ਕੋਈ ਲੰਘਣਾ ਹੈ ਤਾਂ ਸੌਦਾ ਮੰਨ ਲੈ, ਸੌਦਾ ਪੱਤਾ ਲਿਆਉਣਾ ਹੋਵੇ ਜਾਂ ਕਿਸੇ ਤਰ੍ਹਾਂ ਦਾ ਰਾਸ਼ਨ ਲਿਆਉਣਾ ਹੋਵੇ, ਪਰੇਸ਼ਾਨੀ ਤਾਂ ਹੈ ਹੀ।
ਜੇ ਜਿਵੇਂ ਤੁਸੀਂ ਕਹਿ ਰਹੇ ਹੋ ਦੋ ਹਜ਼ਾਰ ਤੇਈ। ਜੀ।
ਹਾਂਜੀ,
ਤਾਂ ਅ, ਪ੍ਰਸ਼ਾਸਨ ਵੱਲੋਂ
ਦੋ ਹਜ਼ਾਰ ਤੇਈ ਚ ਵੀ ਜ਼ਿਆਦਾ ਮੁਸ਼ਕਲ ਆਈ ਸੀ, ਅਜੇ ਮ, ਕੰਮ ਉਹਦੇ ਨਾਲ ਵੈਸੇ ਥੋੜ੍ਹਾ ਜਿਹਾ ਜਿਹਾ ਠੀਕ ਹੈ।
ਨਹੀਂ, ਪਾਣੀ ਕੀ ਲੱਗਦਾ ਹੈ, ਵੱਧ ਰਿਹਾ ਜਾਂ ਘਟ ਰਿਹਾ?
ਪਾਣੀ ਤਾਂ ਵੱਧ ਰਿਹਾ ਸਰ।
ਕਿੰਨਾ ਕੁ ਵੱਧ ਜਾਂਦਾ ਦਿਨ ਦੇ ਵਿੱਚ?
ਪਾਣੀ ਮੰਨ ਲਓ ਕੱਲ੍ਹ ਸ਼ਾਮ ਤੋਂ ਲੈ ਤੇ ਚਾਰ ਕੁ ਉਂਗਲ ਵਧਾ।
ਦਿਨ ਬ ਦਿਨ ਵੱਧ ਰਿਹਾ ਹੈ।
ਹਾਂ, ਵੱਧ ਰਿਹਾ ਪਾਣੀ।
ਤਾਂ ਕਿੱਦਾਂ ਦੇ ਹਾਲਾਤ ਹੋ ਸਕਦੇ ਆ ਜੇ ਲਗਾਤਾਰ ਜਿਹੜਾ?
ਜੇ ਲਗਾਤਾਰ ਇਸੇ ਤਰ੍ਹਾਂ ਵਧਾ ਗਿਆ ਤਾਂ ਹਾਲਾਤ ਮਾੜੇ ਨੇ ਸਰ, ਉੱਠਣਾ ਪਵੇਗਾ ਸਾਨੂੰ ਤਾਂ ਆਪ।
ਤੇ ਪ੍ਰਸ਼ਾਸਨ ਵੱਲੋਂ ਕੀ ਜਿਹੜੇ ਆ ਇੰਤਜ਼ਾਮ ਕੀਤੇ ਜਾ ਰਹੇ?
ਪ੍ਰਸ਼ਾਸਨ ਵੱਲੋਂ ਮੰਗ ਹੀ ਕਰਨੇ ਆ, ਕੋਈ ਕਿਸੇ ਤਰ੍ਹਾਂ ਦਾ ਦੇਖਭਾਲ ਕਰਨ, ਕਿਤੇ ਸਹਾਇਤਾ ਪੱਠੇ ਨੂੰ ਪੱਠੇ ਦੇਵਣ, ਚਾਰਾ ਦਿੱਤਾ ਜਾਵੇ ਜਾਂ ਕੋਈ ਸੌਦਾ ਪੱਤਾ ਗਰੀਬਾਂ ਨੂੰ ਚਾਹੀਦਾ, ਸੌਦਾ ਪੱਤਾ ਦਿੱਤਾ ਜਾਵੇ।
ਜੀ।
ਉਹ ਢਾਣੀ ਵੀ ਵੇਖ ਲਓ, ਇਨਕੁਆਰੀ ਕਰ ਲਓ, ਉਹ ਵੀ ਵਿੱਚ ਹੈ, ਕੋਈ ਇਹਨਾਂ ਨੂੰ ਲੰਘਣ ਨੂੰ ਰਸਤਾ ਨਹੀਂ ਹੈ।
ਜੀ। ਜੀ।
ਹਾਂਜੀ, ਤੇ ਵੇਖ ਸਕਦੇ ਨੇ ਚਾਰ ਚੁਫੇਰੂ ਢਾਣੀ ਸੱਦਾ ਸਿੰਘ ਵੀ ਆ ਵਲੀ ਪਈ, ਕੋਈ ਚਾਰਾ ਨਹੀਂ ਆਇਆ ਇਹਨਾਂ ਲਈ, ਚਾਰਾ ਖਤਮ ਹੋ ਗਿਆ, ਵੇਖੋ
ਤਾਂ ਪਿਛਲੀ ਜੀ। ਜੀ। ਤਾਂ ਜੀ।
ਝੋਨਾ ਹੈ ਸਾਰਾ ਮਾਝ ਖਤਮ ਹੈ।
ਅ, ਤਾਂ ਪਿਛਲੀ ਵਾਰ ਜਿਹੜੇ ਸ- ਅ, ਪ੍ਰਸ਼ਾਸਨ ਵੱਲੋਂ ਵੀ ਇੰਤਜ਼ਾਮ ਕੀਤੇ ਜਾ ਰਹੇ ਸੀ।
ਪਰ ਉਹ ਸਰ ਵੇਖਾ ਜਾਵੇ ਪਿਛਲੀ ਵਾਰ ਦੇ ਦੋ ਹਜ਼ਾਰ ਤੇਈ ਚ ਆਏ ਨੇ, ਕਿਸੇ ਦਾ ਮੁਆਵਜ਼ਾ ਆਇਆ, ਕਿਸੇ ਦਾ ਨਹੀਂ ਆਇਆ।
ਜੀ।
ਉਹ ਕਹਿੰਦੇ ਵੀ ਵੇਖ ਤੇ ਪਾਵਾਂਗੇ।
ਨਹੀਂ, ਹੁਣ ਜਿਹੜਾ ਅ, ਪਿਛਲੇ ਦਿਨੀ ਐਮਐਲਏ ਵਿਧਾਇਕ ਸਮਣਾ ਜੀ ਵੀ ਆਏ ਸੀ।
ਸਮਣਾ ਜੀ ਵਾਰੀ ਆਏ ਨੇ, ਦਵਿੰਦ- ਆਪਣੇ ਗਬਾਇਆ ਦੂਜਾ ਸਮਣਾ ਆਇਆ ਹੈ ਆਪਣਾ।
ਜੀ, ਉਹਨਾਂ ਵੱਲੋਂ ਕੀ ਭਰੋਸਾ ਜਤਾਇਆ ਗਿਆ ਹੈ?
ਭਰੋਸਾ ਉਹਨਾਂ ਹੁਣ ਸਾਰਾ ਉੱਥੇ ਆਏ ਨੇ, ਦੋ ਮਿੰਟ ਚਾਰ ਮਿੰਟ ਖਲੋਤੇ ਨੇ, ਉਹ ਤਾਂ ਆਪ ਦਾ ਹੀ ਜੋ ਹੈ ਇਨਕੁਆਰੀ ਕਰ ਤੇ ਗਏ ਚਲੇ ਨੇ, ਕੋਈ ਉਹਨਾਂ ਇਸ ਤਰ੍ਹਾਂ ਤਾਂ ਨਹੀਂ ਕੀਤਾ।
ਜੀ।
ਉਹਨਾਂ ਕਿਹਾ ਪਾਣੀ ਨਹੀਂ ਪਿਛਾਂ ਹੈਗਾ, ਹੁਣ ਪਾਣੀ ਹੈਗਾ ਤਾਂ ਵਧਾ ਜਾਂਦਾ ਹੈ।
ਜੀ।
ਹਾਂਜੀ।
ਤਾਂ ਕੀ ਅ, ਮੰਗ ਕਰਦੇ ਹੋ ਪ੍ਰਸ਼ਾਸਨ?
ਮੰਗ ਸਾਰੇ ਇਹ ਕਰਨੇ ਆ, ਇੱਥੋਂ ਇੱਕ ਤਾਂ ਸਾਨੂੰ ਆ ਕੋਈ ਪੁਲ ਨਹੀਂ ਮਿਲ ਰਹੀ ਆ, ਵੇਖੋ।
ਜੀ।
ਜ਼ਿਆਦਾ ਨਹੀਂ ਤਾਂ ਸ- ਮੰਨ ਲਓ ਮਾੜੇ ਤੋਂ ਮਾੜੇ ਵੀ ਪੰਜ ਸੱਤ ਪਿੰਡ ਇਹਨੂੰ ਲੱਗਦੇ ਨੇ।
ਜੀ।
ਕੋਈ ਪੁਲ ਨਹੀਂ ਹੈ, ਕੁਛ ਨਹੀਂ ਹੈ। ਉਹ ਰਾਹ ਟੁੱਟਿਆ ਵੀ ਆ ਦੋ ਹਜ਼ਾਰ ਤੇਈ ਚ ਆ, ਹੁਣ ਹੀ ਚਾਲੂ ਹੈ।
ਜੀ, ਉਸ ਤੋਂ ਫਿਰ ਪਾਣੀ ਆ ਗਿਆ, ਫਿਰ ਨੁਕਸਾਨ ਹੋ ਸਕਦਾ।
ਫਿਰ ਨੁਕਸਾਨ ਹੈ।
ਠੀਕ ਹੈ।
ਹਾਂਜੀ।
ਹੋਰ ਕੁਝ ਕਹਿਣਾ ਚਾਹੋਗੇ?
ਹੋਰ ਸਰ ਕੀ ਕਹਿਣਾ, ਹੁਣ ਤੇਰੇ ਸਾਹਮਣੇ ਫਸਲ ਦਾ ਨੁਕਸਾਨ ਹੈ।
ਜੀ।
ਗਰੀਬਾਂ ਦਾ, ਸਾਰੇ ਗਰੀਬ ਨੇ ਇੱਥੇ, ਕਿਹੜਾ ਦੋ ਤੋਂ ਚਾਰ ਕਿੱਲੇ ਕਿੱਲੇ ਵਾਲਾ, ਕੋਈ ਪੰਜ ਕਿੱਲੇ ਵਾਲਾ।
ਜੀ।
ਹਾਂ, ਆਹ ਚਾਰ ਚੁਫੇਰੇ ਹੋਣਾ ਵੇਖ ਲੈ ਤੇਰੇ ਸਾਹਮਣੇ।
ਜੀ।
ਇਹ ਦੋ ਹਜ਼ਾਰ ਤੇਈ ਚ ਹੀ ਮੈਨੂੰ ਮਕਾਨ ਨਹੀਂ ਮਿਲਾ ਤੇ ਸੁੱਕ ਵਾਲੇ ਮਕਾਨ ਚਾਲ ਗਏ ਨੇ।
ਜੀ। ਜੀ।
ਤੁਸੀਂ ਵੇਖ ਸਕਦੇ ਨੇ ਇਨਕੁਆਰੀ ਕਰ ਸਕਦੇ।
ਕਿੰਨਾ ਕੁ ਨੁਕਸਾਨ ਹੋਇਆ ਸੀ ਦੋ ਹਜ਼ਾਰ ਤੇਈ ਦੀ ਜੇ ਗੱਲ ਕਰੀਏ?
ਨੁਕਸਾਨ ਤਾਂ ਹੋਇਆ ਸਰ, ਅੰਦਰੋਂ ਵੀ ਤਲਵਾੜਾ ਪੈ ਗਈਆਂ ਨੇ, ਬਾਹਰੋਂ ਵੀ ਪਾਟੇ ਹੋਏ ਮਕਾਨ, ਕੰਧਾਂ ਚਾਰ ਦੀਵਾਰੀ ਵੇਖ ਸਕਦੇ ਨੇ।
ਜੀ।
ਅੱਜ ਵੀ ਇਹ ਪਾਣੀ ਦੇ ਮੌਜੂਦਾ ਖੜੇ ਨੇ।
ਜੀ। ਇਹ ਪਾਣੀ ਨਿਰੰਤਰ ਜਿਹੜਾ ਲਗਾਤਾਰ ਵੱਧ ਰਿਹਾ ਹੈ।
ਹਾਂਜੀ। ਹਾਂਜੀ ਹਾਂਜੀ ਵੱਧ ਰਿਹਾ।
ਠੀਕ, ਓਕੇ ਸਰ।